ਲਓ ਜੀ, ਹੁਣ ਆਪਾਂ ਦਰਿਆਈ ਇਲਾਕੇ ਤੋਂ ਉਤਰਨ ਲੱਗੇ ਆਂ ਤੇ ਤੁਸੀਂ ਵੇਖ ਸਕਦੇ ਕਿੰਨਾ ਡੂੰਘਾ ਸਾਰਾ ਦਰਿਆਈ ਏਰੀਆ। ਤੁਹਾਨੂੰ ਲਾਗੇ ਜਾ ਕੇ ਵਿਖਾਉਣੇ ਆ ਰੀਝ ਦੇ ਨਾਲ ਕਿ ਕਿੰਨਾ ਕੁ ਖਤਰਾ ਬੰਨ੍ਹ ਤੇ, ਕੀ ਸੁਝਾਅ ਆ। ਉਹ ਇੱਧਰ ਪਲਾਟ ਬੜੇ, ਉਹ ਦੂਜੇ ਬੜੇ ਬਣੇ ਨਾ ਸੈਲਰ।
ਬਾਹਲੇ ਜ਼ਿਆਦੇ।
ਇੱਧਰ ਪੈਲੀਆਂ ਸਸਤੀਆਂ ਲਈਆਂ ਹੋਣੀਆਂ ਇਹਨਾਂ ਨੇ।
ਇੱਧਰ ਤੇ ਪੈਲੀ ਬਾਹਲੀ ਲੈਣੀ ਸਵੱਲੀ।
ਆਹ ਪਹਾੜੀ ਏਰੀਆ ਆ ਗਿਆ।
ਇੱਧਰ ਜੀ ਕਰਦਾ ਆਪਾਂ ਵੀ ਕੋਠੀ ਲੈ ਲਈਏ।
ਤੇ ਇਹ ਠੰਡਾ ਹੀ ਨਾ।
ਠੰਡਾ ਠੰਡਾ, ਕੂਲ ਕੂਲ।
ਹਾਂ, ਤੇ ਬੱਦਲ ਵੀ ਇੱਧਰ ਆਏ।
ਬੱਦਲ ਤੇ ਉਸੇ ਵੇਲੇ ਮੀਂਹ ਪੈ ਜਾਂਦਾ।
ਆ ਵੇ ਘਰ ਕਿਹੜੇ ਕਿਹੜੇ ਉੱਚੇ ਆ, ਬੜਾ ਉੱਚਾ ਉਤਰਾ ਪਿੰਡ ਏ। ਆਹ ਜਿਹੜੇ ਨੀਵੇਂ ਆ, ਇਹਨਾਂ ਨੂੰ ਖਤਰਾ ਜਦੋਂ।
ਇਹਨਾਂ ਨੂੰ ਤੇ ਪਤਾ ਤੇ।
ਬਾਈਕਾਂ ਜ਼ਿਆਦੀਆਂ ਰੁੜੀਆਂ ਵਾ।
ਬਾਈਕਾਂ ਲਾਗੇ ਫਿਰ ਪਾਣੀ ਦੇ।
ਹਾਂ ਬਈ, ਜ਼ਿਆਦਾ ਖਤਰਾ ਰੁੜੀਆਂ ਬਾਈਕਾਂ, ਜਿਹੜੇ ਨਿੱਕੇ ਮੋਟੇ ਪਿੰਡ ਨਹੀਂ ਬੱਝੇ ਹੁੰਦੇ, 10-10, ਪੰਜ-ਪੰਜ ਪਿੰਡ ਬੱਝ ਜਾਂਦੇ ਆ।
ਹਾਂ, ਹਾਂ।
10-10 ਬਾਈਕਾਂ ਦਾ ਪਿੰਡ ਨਿੱਕਾ ਜਿਹਾ ਬਣ ਗਿਆ। ਹਾਂ। ਉਹ ਜ਼ਿਆਦੇ ਰੁੜੇ ਈ।
ਉਹ ਸਾਰੇ ਤਬਾਹ ਹੋ ਗਏ।
ਬਾਈਕਾਂ ਡਬਲ ਡਬਲ ਮੰਜ਼ਲੀ, ਇੱਕ ਮੰਜ਼ਲ ਦੇ ਵਿੱਚ ਹੀ ਆਈ ਆ ਤੇ।
ਮਾਰੀਆਂ ਭੜਕਾ ਭੜਕਾ ਪਾਣੀ।
ਅੰਨਦਾਤਾ ਸੁਖੀ ਭਵਨ।
ਆਹ ਪਿੰਡ ਦਾ ਅੱਡਾ ਸੀ।
ਹਾਂ, ਤੇ ਹੁਣ ਆਪਾਂ ਕਿਹੜੇ ਪਿੰਡ ਆ ਗਏ ਆ? ਸਭਰਾ।
ਸਭਰਾ।
ਸਭਰਾ, ਹੁਣ ਆਪਾਂ ਸਭਰਾ ਆ ਗਏ ਆ ਤੇ ਡਾਊਨ ਏਰੀਏ ਨੂੰ ਤੁਰੇ ਜਾਂਦੇ ਆ। ਡਾਊਨ ਹੀ ਡਾਊਨ ਥਾਂ ਨੂੰ ਤੁਰੇ ਜਾਂਦੇ ਆ।
ਡਾਊਨ ਚ।
ਇਹ ਤੁਹਾਨੂੰ ਜਾ ਕੇ ਦਰਿਆ ਵਿਖਾਉਣੇ ਆ, ਜੁੜੇ ਰਹੋ ਵੀਡੀਓ ਦੇ ਨਾਲ ਨਾਲ। ਤੇ ਉਹ ਸਾਹਮਣੇ ਵੇਖ ਸਕਦੇ ਹੋ ਦਰਿਆਈ ਏਰੀਆ ਸਾਰਾ ਹੀ ਦਰਿਆ, ਮੰਡ ਏਰੀਆ।
ਆਹ ਲਾਈ ਜਾਂਦੇ ਬੰਨ੍ਹ, ਆਵੇ ਟਰੈਕਟਰ ਖੜੇ।
ਆਹੋ, ਇੱਥੋਂ ਲਾਉਣਾ ਸ਼ੁਰੂ ਕਰਤਾ ਬੰਨ੍ਹ। ਆਹੋ। ਅੱਛਾ, ਬੰਨ੍ਹ ਇੱਕ ਇੱਥੇ ਮਾਰੀ ਜਾਂਦੇ ਆ ਵੀ ਇੱਧਰੋਂ ਗਾਂਹ ਨਾ ਆਵੇ।
ਹਾਂ।
ਹਨਾ?
ਪੁਲ।
ਜੇ ਕਿਸੇ ਬੰਨੇ ਗਾਂਹ, ਇਹ ਸੂਆ ਬਣ ਡਿਆ ਵਾ। ਸੂਆ, ਸੂਆ, ਸੂਆ। ਹੈਂ? ਅੱਛਾ। ਉਹ ਗੱਡੀ ਨਹੀਂ ਨਾ ਲੰਘਣ ਦੇਣਾ। ਆਹ ਹੁਣ ਘੁਮਾਊ ਬਾਗ, ਸਟਾਰਟ ਕਰਨੀ ਪੈਣੀ ਉਹ। ਐਡਾ ਤਕੜਾ ਟਿੱਪਰ ਹੋਵੇ ਤੇ ਸਟਾਰਟ ਧੱਕੇ ਨਾਲ ਹੋਵੇ। ਸੂਆ ਬੜਾ ਵਧੀਆ ਬਣਾਉਣ ਡਿਆ ਈ। ਹਾਂ, ਸੂਆ ਬਹੁਤਾ ਵਧੀਆ ਬਣਾਉਂਦਾ। ਲਓ, ਧੱਕਾ ਲੱਗਾ ਜੇ ਵੱਜਣ। ਇਹ ਉਹ ਕਰਤਾ ਈ। ਚਲੋ ਬਈ ਜਵਾਨੋ, ਆ ਜਾਓ।
ਉਹ ਤੋਂ ਪਹਿਲਾਂ ਕਲੋਜ਼ ਕਰ ਦਾਂਗੇ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂ ਦਰਿਆ ਦੇ ਬੰਨ੍ਹ ਦੇ ਕੋਲ ਤੇ ਵੇਖ ਸਕਦੇ ਤੁਸੀਂ ਘਰ ਵੀ ਪਏ ਦੋ ਦੋ ਮੰਜ਼ਲੇ।
ਬੰਨ੍ਹ ਦੇ ਕੋਲੇ।
ਚਾਹ ਪਾਣੀ ਦੇ ਬੋਰੀਆਂ। ਓਏ ਆਹ ਪੈਲੀਆਂ ਸਾਰੀਆਂ ਨੀਵੀਆਂ ਵਾ, ਬਸ ਵਿੱਚ ਆਹ ਸੜਕ ਹੀ ਆ ਇੱਕ ਜਿਹੜੀ।
ਬਾਹਲੀਆਂ ਬਾਹਲੀਆਂ ਨੀਵੀਆਂ। ਇਹੋ ਹੀ ਆ ਵਿੱਚ।
ਆਹੋ,
ਇੱਧਰ ਬੱਦਲ ਬਣੇ ਪਏ ਆ।
ਇੱਧਰ ਦੇ ਬੱਦਲ ਬਣਨੇ ਹੀ ਬਣਨੇ ਆ ਕੁੜੀ। ਆ ਦਰਿਆ ਆ ਗਿਆ। ਲਓ ਜੀ, ਆਹ ਦਰਿਆ ਆ ਗਿਆ ਸਾਹਮਣੇ ਤੁਹਾਡੇ। ਉਹ ਤੇ ਵੇਖ ਕੇ ਆਉਣੇ ਗਾਂਹ, ਉਹ ਜਿੱਥੇ ਉਹ ਬੰਦੇ
ਪਾਣੀ ਬਹੁਤ ਤੇਜ਼।
ਇੱਥੇ ਡੱਕ ਲਓ ਏ।
ਮੋਟਰਸਾਈਕਲ ਲਾਗੇ ਲੈ ਵੇ, ਮੈਂ ਘੋੜੀ ਦੇਵਾਂ ਬਲਕਾਰ।
ਬਲਕਾਰਨ ਕਿੱਲੇ ਨੂੰ ਐ ਛੱਲ ਆਉਂਦੀ ਪਾਣੀ ਦੀ। ਆ ਬੰਨ ਮਾਰੇ ਨਿੱਕੇ ਨਿੱਕੇ, ਇਹ ਆ ਕੰਡਾ ਨਾਲ ਰੋੜੇ ਦੂਰ ਹੋ ਜੇ। ਏਡਾ ਚੌੜਾ ਬੰਨ ਮਾਰਨਾ ਸਾਰਾ ਹੀ, ਫੇਰ ਬਚਾਅ ਹੁੰਦਾ। ਪਾਣੀ ਦੀ ਸਪੀਡ ਬਹੁਤੀ ਜ਼ਿਆਦੀ ਅੱਜ ਵਾ 6 ਤਰੀਕ 9ਵਾਂ ਮਹੀਨਾ, ਟਾਈਮ 12 ਵੱਜ ਚੁੱਕੇ, ਟਾਈਮ 2। ਬਹੁਤੀ ਸਪੀਡ ਹੋਏ ਹੋ ਯਾਰ, ਇਹ ਕੀ ਜਾਣ ਡਿਆ
ਬੂਟੀ ਬਾਟੀ ਲਈ ਆ ਤੁਹਾਡੇ ਬੂਟੀ।
ਹੈਂ? ਬੜੀ ਦੂਰ ਤੱਕ ਆ ਗਏ। ਬੱਲੇ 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 ਬੱਲੇ, ਬਹੁਤ ਜ਼ਿਆਦੀ ਸਪੀਡ ਆ ਵੀ ਹੈਂ। ਸਪੀਡ ਵੇਖ ਕੇ ਨਹੀਂ। ਟਾਈਮ 2 ਵੱਜ ਚੁੱਕੇ ਆ ਤੇ ਪਾਣੀ ਦਾ ਲੈਵਲ ਮੇਰੇ ਹਿਸਾਬ ਨਾਲ ਤੇ ਉੱਥੇ ਕੀ ਆ, ਨਾ ਘਟਿਆ ਨਾ ਵਧਿਆ। ਘਟਿਆ ਵਧਿਆ ਹੈਂ, ਵਧਿਆ ਜਾ।
ਇਹ ਆ ਵਧੀਆ ਜਾ।
ਘੁੰਮਣ ਘੇਰੀ ਵੈਖ ਕਿੰਨੀ ਪੈਂਦੀ ਐ।
ਹੋਰ ਡੂੰਘਾ ਬੜਾ।
ਇਹੋ ਹੀ ਕੰਮ ਖਰਾਬ ਕਰਦੀ ਆ ਕਿ ਉਹ ਵੇਖ, ਉਹ ਵੇਖ, ਵੇ ਭੈਣ ਦੀ ਓਏ, ਉਹ ਵੇਖ ਓਏ, ਵਲ ਵਲ ਕਿੱਦਾਂ ਸੁੱਟਦਾ ਪਾਣੀ ਹਨਾ।
ਪਾਣੀ ਤੇਜ਼ ਜ਼ਿਆਦਾ।
ਉਹਦਾ ਜ਼ਿਆਦਾ ਵਲ ਵਲ ਘੁਮਾ ਘੁਮਾ ਮਾਰਦਾ ਪਾਣੀ ਨੂੰ। ਉਹ ਵੇਖ ਕੇ ਮੋਟਰਾਂ ਵਿੱਚ ਕੇ ਉਹ ਦੱਸਿਆ ਬਾਈਕਾਂ ਵਾਲੇ ਜ਼ਿਆਦੇ ਫਸੇ ਨਾ।
ਮੋਟਰ ਐ ਕਿੱਥੇ ਜਾ, ਉਹ ਪਾਣੀ ਜਾਂਦਾ ਮਾਰਦਾ ਛਾਲਾਂ ਦੂਰ ਤਾਈਂ ਵੇਖ।
ਆਹੋ, ਉਹ ਵੇਖ ਘਰ।
ਵੇਖਾਂ ਇਧਰ ਛੱਲਾਂ ਵੱਜਦੀਆਂ ਦੂਰ ਤਾਈਂ।
ਆਹੋ, ਉਹ ਪਰਲਾ ਵੇਖ ਓਏ, ਉਹ ਇਹਦੋਂ ਵੀ ਜ਼ਿਆਦਾ ਤੇਜ਼ ਹੀ ਹਨਾ।
ਉਹ ਪਰਲਾ ਕਹਿਣ ਦਿਆ ਮੈਂ।
ਬੱਲੇ ਬੱਲੇ, ਉਹ ਅਸਲੀ ਦਰਿਆ ਉਹ ਉੱਥੇ ਹੋਣਾ ਵਾ ਹਨਾ। ਉਹ ਮੋਟਰ ਵੀ ਡੁੱਬੀ ਵਿੱਚ ਉੱਥੇ ਆਵੇ, ਇੱਥੇ ਛੱਪੜ ਡੁੱਬਿਆ। ਉਹ ਮਕਈ ਲੱਗਦੀ ਏ, ਸੁੱਕ ਗਈ ਹਰੀ।
ਮਕਈ ਆ।
ਹਰੀਕੇ ਕਿੱਡੀ ਕਿੱਡੀ ਕੁ ਦੂਰ ਇੱਥੋਂ
ਇੱਥੋਂ ਲਾ ਨਾਲ ਹੀ ਆ ਤੇ।
ਹਰੀਕੇ? ਤੇ ਉਹ ਹਰੀਕਿਆਂ ਨੂੰ ਉੱਧਰ ਦੀ ਆ ਜਾਂਦੇ। ਆ ਸਪੀਡ ਹੀ ਬੜੀ ਪਾਣੀ ਦੀ ਤੇ।
ਉਹਦੀ ਚੱਲਣ।
ਆ ਬੰਨ ਲਾਉਣ ਡਿਆ ਵੀਰ, ਆ ਬੰਦੇ ਸਭ ਬੰਨ ਵਾਲੇ ਆ। ਸ਼ੇਰਾ ਵੀਡੀਓ ਬਣਾਈ ਹੈ ਉਧਰੋਂ ਮਾੜੀ ਜਿਹੀ ਮੇਰੀ ਰੱਖ ਹੁਣ ਇੱਧਰ ਇੱਧਰ ਇਸ ਤਰ੍ਹਾਂ ਹੀ ਬਣਾਈ ਜਾਈ, ਬਣਾਈ ਜਾ ਇਸ ਤਰ੍ਹਾਂ। ਉਹ ਵੇਖੋ ਘੁੰਮਣ ਘੇਰੀ ਆ, ਬਹੁਤੀ ਜ਼ਿਆਦੀਆਂ ਘੁੰਮਣ ਘੇਰੀਆਂ ਪੈ ਗਈਆਂ। ਪੈ ਸਪੀਡ ਪਾਣੀ ਬਹੁਤਾ ਤੇਜ਼ ਪਾਣੀ, ਬਹੁਤ ਜ਼ਿਆਦਾ ਸਪੀਡ ਆ।
ਜ਼ਿਆਦਾ ਤੇਜ਼।
ਐ ਟਾਈਮ ਅਸੀਂ ਸਭਰਾ ਪਿੰਡ ਸਭਰਾ, ਹਰੀਕਿਆਂ ਤੋਂ ਅੱਗੇ, ਹਰੀਕੇ ਹੈਡ ਦਾ ਜੇ ਵੇਖ ਸਕਦੇ ਨੇ 5-4 ਕਿਲੋਮੀਟਰ ਗਾੜੀ ਹਰੀਕੇ ਵਾਲੇ ਹੈਡ ਤੋਂ। ਆ ਘੁੰਮਣ ਘੇਰੀ ਆ। ਉਹ ਬਗਲਾ ਬਗਲੇ ਨੇ ਉੱਡੀ ਜਾਣਾ ਵਿੱਚੋਂ।
ਇਹਨੇ ਉੱਡ ਜਾਣਾ।
ਬੱਲੇ ਬੱਲੇ ਬੱਲੇ, ਆ ਵੇਖ ਸਕਦੇ ਤੁਸੀਂ। ਓ ਆ ਵੇਖੀ ਓਏ, ਆ ਵੇਖੀ
ਆ ਜਾਓ ਗਾਂਹ ਓਏ।
ਕਿਹੜੇ ਰੋਕ ਵੇਖੀ, ਕਿਹੜੇ ਰੋਕ ਘੁਮਾ ਕੇ ਇੱਧਰ ਵੇਖੀ ਆ। ਇੰਨੇ ਜਦੋਂ ਇੱਥੇ ਆ ਗਿਆ ਨਾ, ਆ ਕਿੱਡਾ ਖੱਗਾ ਪੁੱਟੀ ਆਉਂਦੇ ਆ।
ਘੁਮਾ ਘੁਮਾ ਕੇ।
ਵੇਖੀ ਜਦੋਂ ਉੱਥੇ ਕਿ ਜਦੋਂ ਆਇਆ ਨਾ, ਫਿਰ ਸਪੀਡ ਵੇਖੀ ਇਹਦੀ। ਉਹ ਵੇਖ ਘੁੰਮ ਕਾ ਇਸ ਤਰ੍ਹਾਂ ਮਾਰਦਾ ਹੀ ਆਹ ਚੀਜ਼ ਆ।
ਸਰਕਾਰ ਨੇ ਕਿੰਨੇ ਨੂੰ ਕਿਹਾ ਉਹ ਘੋੜੀ ਜੀ ਦੇ ਨਾਲ ਉਹ
ਉਹ ਬੜਾ ਡੰਡੇ ਨਾਲ ਪਰੇ ਕਰਿਆ। ਉਹ ਵੇ ਉਹ ਹੁਣ ਚੇਰਿਆ ਵੇਖ ਓਏ,
ਉੱਧਰ ਵੀ ਘਰ ਵਾ।
ਘਰ ਹੀ ਆ ਗਏ। ਹੁਣ ਸਪੀਡ ਉਹ ਵੇਖ ਓਏ, ਇੱਧਰ ਆ,
ਆਹ ਪਾਸੇ ਕਾ ਉੱਧਰ ਹੈ, ਉਹ ਦੂਰ ਤਾਈਂ ਵੇ।
ਉਹ ਸਾਹਮਣੇ ਵੇਖ ਪਾਣੀ
ਹਾਂ।
ਹੈਂ, ਬਹੁਤਾ ਉੱਚਾ ਬੁੜਕਣ ਡਿਆ ਉੱਥੇ ਨਾ। ਉਹ ਜੂਮਾ ਹੋਣ ਤੇ ਡਿਆ, ਪਰ ਏਡਾ ਨੀ ਖਾਸ ਹੋਣ ਡਿਆ। ਪਰ ਵੇਖ ਸਕਦੇ ਆ ਬੰਬੀ ਦੇ ਪਰਲੇ ਪਾਸੇ, ਬੰਬੀ ਦੇ ਪਰਲੇ ਪਾਸੇ ਵੇਖ ਸਕਦੇ ਤੁਸੀਂ ਬਹੁਤਾ।
ਜਾਂ ਬੇੜੇ ਤੇ ਚੱਲ ਜੀਏ।
ਇੱਥੇ ਤੇ ਗੁਰੂਆ ਬੇੜੇ ਤੇ ਬੈਠੇ ਡਰ ਲੱਗੀ ਜਾਣਾ ਤੇ ਇੱਥੇ ਕਿਹੜਾ ਹੈਂ।
ਕਿਸੇ ਬੰਨੇ ਵੀ ਨੀ ਨਾ ਜਾਇਆ ਜਾਣਾ।
ਆ
ਮੇਰੇ ਹਿਸਾਬ ਨਾਲ ਸਭਰਾ ਹੀ ਆਇਆ
ਬੱਲੇ ਬੱਲੇ ਬੱਲੇ,
ਜਿਹੜੇ ਹਿਸਾਬ ਨਾਲ ਪਾਣੀ ਤੇ।
ਬਹੁਤਾ ਜ਼ਿਆਦਾ। ਚੱਲੀਏ ਚਾਹ ਚੂ ਵੇਖੀਏ ਕਿਤੇ ਪੀਨੇ ਆ। ਵੇਖ ਓਏ, ਸਪੀਡ ਹੀ ਜ਼ਿਆਦੀ ਪਾਣੀ ਦੀ ਨਾ।
ਜਾ ਉੱਥੇ ਤੇ ਇੱਧਰ ਹੀ ਚੰਨੀ ਮੈਂਬਰੀਆਂ ਬੈਠਾ।
ਪਾਣੀ ਚ?
ਆਹੋ, ਦਰਿਆ ਦੇ ਅੰਦਰ ਬਾਹਰ।
ਆਹੋ, ਦਰਿਆ ਦੇ ਅੰਦਰ ਬਾਹਰ ਹੀ ਆ, ਮੈਂ ਵੇਖੀ ਤੇ ਮੈਂ ਵੀ ਆ।
ਮੈਂ ਗਿਆ ਬੜੀ ਵਾਰ ਗਏ ਸੀ।
ਬੜੀ ਉਹ ਪਰਲਾ ਪਿੰਡ ਕਿਹੜਾ ਹੋਊਗਾ?
ਪਾਰਲਾ ਸਭਰਾ।
ਅੱਛਾ।
ਹਾਂ, ਇਹ ਗਾੜੀ ਪਾਰਲਾ ਸਭਰਾ।
ਇਹ ਤੋਂ ਗਾੜੀ?
ਆਹੋ ਤੇ ਆਹ ਸਾਹਮਣੇ ਪਾਰਲਾ ਸਭਰਾ ਹੀ ਆ।
ਅੱਛਾ, ਉੱਥੇ ਹੋਣਾ ਜ਼ਿਆਦਾ ਖਤਰਾ ਹੈਰਾ?
ਉੱਥੇ ਵੀ ਨਾਲ ਨਾਲ ਇਸ ਤਰ੍ਹਾਂ ਹੀ ਆ।
ਇਸ ਤਰ੍ਹਾਂ ਹੀ ਆ?
ਵੱਡੇ ਯਾਰ ਫਿਰ।
ਅੱਛਾ, ਅੱਛਾ।
ਮੈਂ ਡੁੱਬ ਨਾ ਜਾਂਦਾ।
ਗੁਰੂਆ, ਆਹ ਕੀ ਬਣਦਾ ਓਏ, ਆਵਾਜ਼ ਵੇਖ ਪਾਣੀ ਦੀ। ਹਲੇ ਤਾਂ ਇੰਨਾ ਕੁ ਥਾਂ ਵਾ।
ਇੱਥੋਂ ਡੂੰਘਾ ਹੋਣਾ।
ਹੈਂ?
ਇੱਥੋਂ ਡੂੰਘਾ ਹੋਣਾ।
ਨਹੀਂ, ਇੰਨਾ ਨਹੀਂ ਡੂੰਘਾ ਨਹੀਂ ਹੋਣਾ ਕੋਈ ਚੱਕਰ। ਇੱਥੇ ਆ ਇੰਨਾ ਨਾ ਵੱਜਦਾ ਨਾ ਆ ਕੇ, ਛੱਲ ਬੈਗ ਜੂ ਜਾਂਦੀ ਆ ਵੱਜ ਕੇ, ਤੇ ਮੁੜ ਕੇ ਘੁੰਮਣ ਘੇਰੀ ਬਣਦੀ ਫੇਰ ਜਦੋਂ ਪਿੱਛੋਂ ਆਉਂਦਾ। ਉਹ ਵੇ ਆ ਜਿਸ ਤਰ੍ਹਾਂ ਨਹੀਂ ਬਣਾਇਆ, ਇਹ ਕੱਟੀ ਜਾਂਦਾ ਨਾ ਪਾਣੀ ਨੂੰ ਐ ਟੇਢਾ। ਆਹੋ, ਇਹ ਤਾਂਹੀਓ ਬਣਾਇਆ ਕਿ ਪਾਣੀ ਕੱਟੀ ਜਾਵੇ ਨਾਲ ਨਾਲ। ਉਹ ਵੀ ਹੁਣ ਉੱਥੇ ਖਤਰਾ ਨਹੀਂ ਨਾ ਹੈਗਾ, ਹੁਣ ਵੱਢਣ ਨਹੀਂ ਨਾ ਡਿਆ। ਇੱਥੋਂ ਆਵੇ ਇਸ ਤਰ੍ਹਾਂ ਵੱਢਦਾ, ਪਰ ਇੱਥੇ ਹੁਣ ਪੱਥਰ ਆ। ਹੈਂ? ਤਾਂਹੀਓ ਹੀ ਕਿ ਇਹ ਕੱਟੀ ਜਾਂਦਾ ਨਾ ਪਾਣੀ ਨੂੰ। ਆਹ ਘੁੰਮਣ ਘੇਰੀ ਕਿੰਨੀ ਓਏ, ਇਹੋ ਵੱਢਦੀ ਆ।
ਇਹ ਪਤਾ ਕਿਉਂ ਬੰਨ੍ਹਣ ਦਾ ਆ? ਇਹ ਵੀਰ ਜੀ ਖਾਰ ਪੈ ਜੇ ਨਾ, ਜਿਵੇਂ ਆਹ ਜਿਵੇਂ ਖਾਰ ਪੈ ਗਈ।
ਨਹੀਂ, ਇਹਦਾ ਮੇਨ ਮਤਲਬ ਇਹ, ਉਹ ਵੇ ਉਨਾ ਥਾਂ ਛੱਡ ਕੇ ਇੱਥੇ ਬੰਨ੍ਹਿਆ ਨਾ, ਇਹਦਾ ਮਤਲਬ ਇਹ ਕਿ ਪਾਣੀ ਉਹਦੇ ਨਾਲ ਨਾ ਵੱਜੇ। ਆ ਵੇਖ ਲਾ, ਉਧਰ ਨੂੰ ਪਾਣੀ ਦੀ ਸਪੀਡ ਘਟ ਗਈ ਨਾ, ਇਹ ਟੇਢਾ ਕਰਕੇ ਐ ਨੂੰ ਮੋੜਤਾ ਨਾ ਪਾਣੀ, ਉਧਰੋਂ ਵੀ ਹੁਣ ਐ ਨੂੰ ਮੋੜਤਾ ਵਾ। ਇੱਧਰ ਥੋੜਾ ਹੀ ਜਾਂਦਾ ਹੁਣ ਉਹ ਵੇਖ ਨਾਲ ਨਾਲ।
ਵੱਜਦਾ ਨਹੀਂ ਹੋਣਾ।
ਨਹੀਂ ਤੇ ਉਹਦੇ ਨਾਲ ਵੱਜ ਕੇ ਤੇ ਉਹਦਾ ਨੁਕਸਾਨ ਜ਼ਿਆਦਾ ਹੋਣਾ ਹੈ ਨਾ। ਕਟਾ ਕਟਾ ਹੀ ਕੀਤਾ ਪਾਣੀ ਦਾ ਕਿ ਹੁਣ ਆਵੇ ਇੱਥੋਂ। ਆਹ ਵੇਖੋ ਇੱਥੇ ਹੈ। ਵਾਹ।
ਕਿੱਥੇ ਲੈ ਗਏ?
ਆ ਵੇਖ ਡੰਡੇ ਜੇ। ਉਹਦੇ ਗਾੜਲੇ ਬੰਨੇ ਵੇਖ ਪਾਣੀ ਬੁੜਕਣ ਡਿਆ, ਉਹ ਸਾਹਮਣੇ ਵੇਖ ਆ।
ਉਹ ਮੋਟਰ ਨਾ।
ਆ ਮੋਟਰ ਦੇ ਲਾਗੇ ਵੇਖ ਕਿੱਡਾ ਬੁੜਕਣ ਡਿਆ। ਵੇਖ ਓਏ। ਆਵੇ ਇੱਥੇ ਹੁਣ ਘੁੰਮ ਜਿੱਥੇ ਘੁਮਾਰੀ ਜੀ ਪੈਂਦੀ, ਉਹ ਤੇ ਵੱਢੀ ਜਾਂਦੀ ਆ ਕੇ। ਆਵੇ।
ਸੇਵਕਾ ਦਰਿਆ ਦੇ ਵਿੱਚ ਹੀ ਆਵੇ ਉਹ ਜਿਹੜੀਆਂ ਗੇਟ ਤੇ ਲੱਗਾ।
ਆਵੇ ਆਹ ਦੋ ਮੰਜ਼ਿਲਾ ਘਰ ਕਿਸੇ ਦਾ ਹੋਵੇ। ਉਹ ਦੋ ਮੰਜ਼ਿਲਾ ਘਰ ਕਿਸੇ ਦਾ ਹੋਵੇ ਕੰਢੇ ਤੇ। ਹਾਂ, ਉੱਚਾ ਹੀ ਹੈ ਜਾਪਦਾ।
ਪਾਣੀ ਦੇ ਨਾਲ ਹੀ ਖਹਿ ਕੇ ਲੰਘਦਾ ਸਾਰੇ।